Mansa ਦੇ ਪਿੰਡ ਅਹਿਮਦਪੁਰਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਦੇਰ ਰਾਤ ਬਜ਼ੁਰਗ ਦਿਓਰ ਤੇ ਭਰਜਾਈ ਦਾ ਕਤਲ ਕਰ ਦਿੱਤਾ ਗਿਆ। ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉਹ ਮੰਜ਼ਰ ਇੰਨਾ ਡਰਾਉਣਾ ਸੀ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ, ਤੇ ਉਸ ਤੋਂ ਬਾਅਦ ਫੌਰੀ ਤੌਰ ਤੇ ਪੁਲਿਸ ਨੂੰ ਬੁਲਾ ਲਿਆ ਗਿਆ। ਦਰਅਸਲ ਹੋਇਆ ਕੀ ਹੈ, ਮ੍ਰਿਤਕ ਦਿਓਰ ਤੇ ਭਰਜਾਈ ਨੇ ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ। ਦਿਓਰ ਕਹਿਰ ਸਿੰਘ ਤੇ ਭਰਜਾਈ ਰਣਜੀਤ ਕੌਰ ਹੈ, ਜਿਸ ਦੀ ਉਮਰ ਸੱਠ ਸਾਲ ਹੈ ਤੇ ਕਹਿਰ ਸਿੰਘ ਦੀ ਉਮਰ ਬਾਹਠ ਸਾਲ ਦੱਸੀ ਜਾ ਰਹੀ ਹੈ। ਇਹਨਾਂ ਦੋਵਾਂ ਦਾ ਰਾਤੋਂ ਰਾਤ ਕਤਲ ਕਰ ਦਿੱਤਾ ਗਿਆ। ਅਣਪਛਾਤਿਆਂ ਦੇ ਵੱਲੋਂ ਇਹ ਕਤਲ ਦੱਸਿਆ ਜਾ ਰਿਹਾ ਫਿਲਹਾਲ, ਪਰ ਇਸ ਮਾਮਲੇ ਬਾਰੇ ਸੁਣ ਕੇ ਹੈਰਾਨੀ ਹੋਵੇਗੀ ਕਿਉਂਕਿ ਇਸ ਮਾਮਲੇ ਦੇ ਵਿੱਚ ਕਾਰਨ ਅਜੇ ਤੱਕ ਸਾਹਮਣੇ ਨਹੀਂ ਆ ਸਕਿਆ। Mansa ਦੇ ਅਹਿਮਦਪੁਰਾ ਪਿੰਡ ਦੇ ਵਿੱਚ ਇਹ ਸਭ ਕੁਝ ਵਾਪਰਿਆ। ਅਚਾਨਕ ਇਸ ਮਾਮਲੇ ਨੂੰ ਲੈ ਕੇ ਹਾਹਾਕਾਰ ਮਚ ਗਿਆ ਤੇ ਜਦੋਂ ਤੜਕਸਾਰ ਕਹਿਰ ਸਿੰਘ ਦੇ ਪੁੱਤਰ ਬਲਵੀਰ ਸਿੰਘ ਨੇ ਸਭ ਤੋਂ ਪਹਿਲਾਂ ਆਪਣੇ ਪਿਤਾ ਦੀ ਲਾਸ਼ ਮੰਜੇ ਉੱਤੇ ਪਈ ਵੇਖੀ। ਸੁੱਤਾ ਪਿਆ ਕਹਿਰ ਸਿੰਘ ਅਚਾਨਕ ਕੋਈ ਅਣਪਛਾਤਾ ਵਿਅਕਤੀ ਆਇਆ ਜਾਂ ਫਿਰ ਵਿਅਕਤੀ ਆਏ ਅਤੇ ਉਸ ਦਾ ਕਤਲ ਕਰਕੇ ਫਰਾਰ ਹੋ ਗਏ। ਦਰਅਸਲ ਆਪਣੇ ਹੀ ਘਰ ਦੇ ਨਜ਼ਦੀਕ ਕਹਿਰ ਸਿੰਘ ਆਪਣੇ ਹੀ ਘਰ ਦੇ ਨਜ਼ਦੀਕ ਆਪਣੇ ਪਸ਼ੂਆਂ ਵਾਲੇ ਘਰ ਦੀ ਰਾਖੀ ਵਾਸਤੇ ਉਸ ਘਰ ਦੇ ਬਾਹਰ ਸੁੱਤਾ ਹੋਇਆ ਸੀ, ਮੰਜਾ ਲਾ ਕੇ ਸੋ ਰਿਹਾ ਸੀ ਔਰ ਉੱਥੇ ਹੀ ਉਸ ਦਾ ਦੇਰ ਰਾਤ ਕਤਲ ਕਰ ਦਿੱਤਾ ਗਿਆ। ਇਸੇ ਤਰ੍ਹਾਂ ਜੇ ਰਣਜੀਤ ਕੌਰ ਦੀ ਗੱਲ ਕਰੀਏ, ਜੋ ਕਿ ਕਹਿਰ ਸਿੰਘ ਦੀ ਭਰਜਾਈ ਹੈ ਔਰ ਬਲਵੀਰ ਸਿੰਘ ਦੀ ਯਾਨੀ ਕਿ ਕਹਿਰ ਸਿੰਘ ਦੇ ਪੁੱਤਰ ਦੀ ਤਾਈ ਹੈ, ਉਹ ਆਪਣੇ ਘਰ ਵਾਲੇ ਪਾਸੇ ਆਪਣੇ ਪਸ਼ੂਆਂ ਵਾਲੇ ਘਰ ਦੇ ਕੋਲ ਰਾਖੀ ਵਾਸਤੇ ਸੋ ਰਹੀ ਸੀ ਜਦੋਂ ਇਹ ਅਚਾਨਕ ਹਾਦਸਾ ਵਾਪਰਿਆ ਤੇ ਉਸ ਦੇ ਉੱਤੇ ਹਮਲਾ ਕਰਕੇ ਤੇ ਉਸ ਨੂੰ ਸੁੱਤੀ ਪਈ ਨੂੰ ਮਾਰ ਕੇ ਫਰਾਰ ਹੋ ਗਏ ਅਣਪਛਾਤੇ। ਫੌਰੀ ਤੌਰ ਦੇ ਉੱਤੇ ਪੁਲਿਸ ਨੂੰ ਬੁਲਾ ਲਿਆ ਜਾਂਦਾ ਔਰ ਪੁਲਿਸ ਨੇ ਮੌਕੇ ਦੀ ਤਫਤੀਸ਼ ਕਰਨ ਤੋਂ ਬਾਅਦ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਲਾਸ਼ਾਂ ਨੂੰ ਪੋਸਟਮਾਰਟਮ ਕਰਨ ਵਾਸਤੇ ਭੇਜ ਦਿੱਤਾ। ਸਿਵਲ ਹਸਪਤਾਲ Mansa ਦੇ ਵਿੱਚ ਪੋਸਟਮਾਰਟਮ ਜਿਹੜਾ ਇਹਨਾਂ ਲਾਸ਼ਾਂ ਦਾ ਕਰਵਾਇਆ ਜਾ ਰਿਹਾ ਹੈ ਔਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਇਹ ਦਾਅਵਾ ਆ ਕਿ ਜਲਦ ਤੋਂ ਜਲਦ ਇਸ ਮਾਮਲੇ ਨੂੰ ਸੋਲਵ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾਵੇਗੀ, ਇਸ ਦੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਹੈਰਾਨੀਜਨਕ ਗੱਲ ਇਸ ਕਰਕੇ ਹੈ ਕਿਉਂਕਿ ਦੋਵੇਂ ਦਿਓਰ ਭਰਜਾਈ ਨੇ। ਰਣਜੀਤ ਕੌਰ ਆਪਣੇ ਘਰ ਵਾਲੇ ਪਾਸੇ ਡੰਗਰਾਂ ਵਾਲੇ ਘਰ ਦੇ ਨਜ਼ਦੀਕ ਇਸ ਕਰਕੇ ਸੌ ਰਹੀ ਹੁੰਦੀ ਹੈ ਕਿਉਂਕਿ ਉਸ ਦਾ ਪਤੀ ਯਾਨੀ ਕਿ ਬਲਵੀਰ ਸਿੰਘ ਦਾ ਤਾਇਆ ਤੇ ਕਹਿਰ ਸਿੰਘ ਦਾ ਵੱਡਾ ਭਰਾ ਕਿ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਗਿਆ ਹੋਇਆ ਸੀ ਕਿਸੇ ਕੰਮ ਦੇ ਕਰਕੇ ਔਰ ਇਸੇ ਦੇ ਚੱਲਦੇ ਪਸ਼ੂਆਂ ਵਾਲੇ ਕਮਰੇ ਦੇ ਬਾਹਰ ਰਣਜੀਤ ਕੌਰ ਸੋ ਰਹੀ ਹੁੰਦੀ ਹੈ ਤੇ ਦੂਜੇ ਪਾਸੇ ਕਹਿਰ ਸਿੰਘ ਵੀ ਇਸੇ ਤਰ੍ਹਾਂ ਆਪਣੇ ਘਰ ਦੇ ਨਾਲ ਲੱਗਦੇ ਪਸ਼ੂਆਂ ਵਾਲੇ ਘਰ ਦੇ ਬਾਹਰ ਸੋ ਰਿਹਾ ਹੁੰਦਾ ਆ, ਉਹਦੀ ਰਾਖੀ ਵਾਸਤੇ ਉੱਥੇ ਸੋ ਰਿਹਾ ਹੁੰਦਾ ਜਦੋਂ ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਦੱਸਣਯੋਗ ਹੈ ਕਿ ਦੇਰ ਰਾਤ ਇਸ ਘਟਨਾ ਨੂੰ ਅੰਜਾਮ ਵਿੱਚ ਲਿਆਂਦਾ ਗਿਆ, ਜਦਕਿ ਪਰਿਵਾਰਕ ਮੈਂਬਰ ਆਪੋ ਆਪਣੇ ਘਰਾਂ ਦੇ ਵਿੱਚ ਮੌਜੂਦ ਸਨ। ਭਾਵੇਂ ਉਹ ਕਹਿਰ ਸਿੰਘ ਦੇ ਬੱਚੇ ਹੋਣ, ਉਸ ਦਾ ਪਰਿਵਾਰ ਹੋਵੇ ਜਾਂ ਫਿਰ ਰਣਜੀਤ ਕੌਰ ਦਾ ਪਰਿਵਾਰ ਹੋਵੇ, ਉਹ ਆਪੋ ਆਪਣੇ ਘਰ ਦੇ ਵਿੱਚ ਮੌਜੂਦ ਸਨ ਔਰ ਪਸ਼ੂਆਂ ਵਾਲੇ ਘਰ ਵੀ ਦੋਵਾਂ ਘਰਾਂ ਤੋਂ ਕੋਈ ਜ਼ਿਆਦਾ ਦੂਰ ਨਹੀਂ ਨੇ, ਨਾਲ ਨਾਲ ਲੱਗਦੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਕੋਈ ਬਾਰ ਖੋਲ ਕੇ, ਦਰਵਾਜ਼ਾ ਤੋੜ ਕੇ ਅੰਦਰ ਆਇਆ, ਆ ਕੇ ਹਮਲੇ ਕਰ ਦਿੱਤੇ, ਆ ਕੇ ਮਾਰ ਦਿੱਤਾ ਦੋਵਾਂ ਨੂੰ ਔਰ ਮਾਰ ਕੇ ਫਰਾਰ ਹੋ ਗਿਆ। ਔਰ ਹੈਰਾਨੀ ਦੀ ਗੱਲ ਇਸ ਕਰਕੇ ਹੈ ਕਿਉਂਕਿ ਕਾਰਨ ਨਹੀਂ ਪਤਾ ਲੱਗ ਸਕਿਆ। ਕਾਰਨ ਕੀ ਸੀਗਾ, ਇਸ ਪਿੱਛੇ ਕੀ ਕਾਰਨ ਸੀਗਾ, ਕਿਸ ਕਾਰਨ ਬਸ ਇਹ ਮਾਰਿਆ ਗਿਆ ਆ, ਦੋਵਾਂ ਨੂੰ ਦਿਓਰ ਭਰਜਾਈ ਨੂੰ ਮਾਰ ਦਿੱਤਾ ਗਿਆ।
ਕਿਉਂਕਿ ਨਾ ਘਰ ਦੇ ਵਿੱਚ ਚੋਰੀ ਹੋਈ ਹੈ, ਨਾ ਕੋਈ ਡਾਕਾ ਪਿਆ, ਨਾ ਕੋਈ ਲੁੱਟ ਖਸੁੱਟ ਹੋਈ ਹੈ, ਕੁਝ ਵੀ ਨਹੀਂ ਕੀਤਾ ਗਿਆ, ਪਰ ਇਹਨਾਂ ਦੋਵਾਂ ਨੂੰ ਮਾਰ ਦਿੱਤਾ ਗਿਆ। ਫਿਲਹਾਲ ਕਿਆਸਰਾਈਆਂ ਲੱਗ ਰਹੀਆਂ ਕਿ ਰੰਜਿਸ਼ ਦੇ ਚੱਲਦੇ ਦਿਓਰ ਭਰਜਾਈ ਦਾ ਕਤਲ ਕਰ ਦਿੱਤਾ ਗਿਆ, ਪਰ ਆਖਰਕਾਰ ਸਿਰਫ ਇਹ ਦੋ ਹੀ ਕਿਉਂ? ਪਰਿਵਾਰ ਦੇ ਹੋਰ ਜੀਅ ਵੀ ਘਰਾਂ ਦੇ ਵਿੱਚ ਮੌਜੂਦ ਸਨ, ਉਹਨਾਂ ਨੂੰ ਕਿਉਂ ਨਹੀਂ ਫਿਰ ਨੁਕਸਾਨ ਪਹੁੰਚਾਇਆ ਜੇ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਸੀ? ਇਹਨਾਂ ਦੋਵਾਂ ਦਾ ਕਤਲ ਵੱਡੇ ਸਵਾਲ ਖੜੇ ਕਰ ਰਹੇ ਨੇ ਔਰ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਹੈ। ਪੁਲਿਸ ਦਾ ਇਹ ਦਾਅਵਾ ਆ ਕਿ ਇੱਕ ਪਾਸੇ ਤਾਂ ਐਫ ਆਈ ਆਰ ਦਰਜ ਕਰ ਲਈ ਗਈ ਅਣਪਛਾਤਿਆਂ ਦੇ ਖਿਲਾਫ, ਪਰ ਇਸ ਮਾਮਲੇ ਨੂੰ ਲੈ ਕੇ ਹੁਣ ਡੂੰਘੇ ਤੌਰ ਦੇ ਉੱਤੇ ਤਫਤੀਸ਼ ਕੀਤੀ ਜਾਵੇਗੀ। ਦੂਜੀ ਗੱਲ, ਜਿਹੜੀਆਂ ਲਾਸ਼ਾਂ ਪੋਸਟਮਾਰਟਮ ਲਈ ਭੇਜੀਆਂ ਨੇ, ਉਹਨਾਂ ਦੇ ਆਉਣ ਤੋਂ ਬਾਅਦ ਵੀ ਅਗਲੀ ਕਾਰਵਾਈ ਜਿਹੜੀ ਆ ਉਹ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਜੋ ਵੀ ਹੋਏਗਾ ਇਸ ਬਾਬਤ ਤੁਹਾਨੂੰ ਦੱਸਦੇ ਰਵਾਂਗੇ ਔਰ ਉਦੋਂ ਤੱਕ ਲਈ ਬਣੇ ਰਹੋ Oneindia Punjabi.
ਤੜਕੇ ਛੇ ਵਜੇ ਪਤਾ ਲੱਗਿਆ ਜੀ। ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਤੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਤੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ। ਸਿਰ 'ਚ ਆ ਜੀ ਇਕੱਲੀ ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਛ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
Subscribe to One India channel and never miss an update.